ਚਾਰ ਅਸੀਂ ਸੈਂਪਲ ਇੰਡੀਆ ਵਿਕਰੀ ਤੋਂ ਭਰੇ ਸੀ ਜਿਹੜੇ ਕੇਕ ਦੇ ਭਰੇ ਸੀ ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆ ਇਹਨੇ ਦੋ ਸਬਸਟੈਂਡਰਡ ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬਸਟੈਂਡਰਡ ਚ ਹੀ ਆਂਦਾ ਹੈ ਲਗਭਗ 1 ਮਹੀਨਾ ਪਹਿਲਾਂ 24 ਮਾਰਚ ਨੂੰ ਕੇਕ ਖਾਣ ਕਾਰਨ ਦਾ ਸੱਲਾ ਲੜਕੀ ਮਾਨਵੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਜਿਸ ਦੇ ਚੱਲਦੇ ਹੋਏ ਸਿਹਤ ਵਿਭਾਗ ਦੀ ਟੀਮ ਵੱਲੋਂ ਜਿੱਥੋਂ ਕੇਕ ਆਇਆ ਸੀਗਾ ਉਸ ਬੇਕਰੀ ਤੋਂ 4 ਸੈਂਪਲ ਲਏ ਗਏ ਸਨ ਜਿਨ੍ਹਾਂ ਵਿੱਚੋਂ 2 ਸੈਂਪਲ ਸਬਸਟੈਂਡਰਡ ਆਏ ਹਨ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਰਿਪੋਰਟ ਦੀ ਜਾਣਕਾਰੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੀ ਜਾ ਰਹੀ ਹੈ ਔਰ ਉਕਤ ਬੇਕਰੀ ਮਾਲਕ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ ਕੀ ਕੁਝ ਆਇਆ ਹੈ ਉਸ ਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀ ਜਿਹੜੇ ਕੇਕ ਦੇ ਭਰੇ ਸੀ ਉਹਦੇ ਵਿੱਚੋਂ ਦੋ ਸਿੰਪਲ ਸਟੈਂਡਰਡ ਆ ਇਹਨੇ ਦੋ ਸਬਸਟੈਂਡਰਡ ਆ ਸਰ ਕੀ ਮਤਲਬ ਹੈ ਇਹਦਾ ਸਟੈਂਡਰਡ ਸਬਸਟੈਂਡਰਡ ਦੇ ਵਿੱਚ ਜਿਹੜੀ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ ਉਹਨਾਂ ਨੂੰ ਸਬਸਟੈਂਡਰਡ ਕਿਹਾ ਜਾਂਦਾ ਸਰ ਖਾਣ ਵਾਲੀਆਂ ਚੀਜ਼ਾਂ ਸਰ ਕੋਈ ਪਤਾ ਲੱਗੇ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬਸਟੈਂਡੈਂਟ ਚ ਆਂਦਾ ਹੈ ਜੀ ਤੇ ਸਰ ਕੀ ਲੱਗਦਾ ਹੈ ਕਿ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ ਉਹਦੇ ਵਿੱਚ ਵੀ ਸਬਸਟੈਂਡੈਂਟ ਸੀ ਨਹੀਂ ਮਾਨਵੀਅਤ ਜਿਹੜਾ ਖਾਧਾ ਸੀ ਉਹਦੀ ਐਫਐਸਐਲ ਚ ਰਿਪੋਰਟ ਹੋਣੀ ਹੈ ਉਹ ਪੁਲਿਸ ਕੋਲ ਆਏਗੀ ਕੀ ਲੱਗਦਾ ਜੀ ਵੀ ਕਿ ਉਹ ਚ ਵੀ ਹੋ ਸਕਦਾ ਨਹੀਂ ਲੱਗਣਾ ਨਾ ਲੱਗਣਾ ਇਹ ਰਿਪੋਰਟ ਤੇ ਡਿਪੈਂਡੈਂਟ ਹੈ ਸਰ ਕਿੰਨੇ ਸੈਂਪਲ ਲਏ ਗਏ ਸੀ ਚਾਰ ਸੈਂਪਲ ਲਏ ਗਏ ਸੀ ਤੇ ਸਰ ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ ਜਿਹੜੇ ਸਬਸਟੈਂਡਡ ਨੇ ਉਹਨਾਂ ਦੇ ਨੋਟਸ ਕੱਟ ਦਿੱਤਾ ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ ਕਿਉਂਕਿ ਤੇ ਸੈਕੰਡਲੀ ਉਹਦੀ ਬੰਦੀ ਕਾਰਵਾਈ ਲਈ ਮਾਨਜੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ ਸਰ ਹੋਰ ਵੀ ਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ ਕਈ ਵਾਰ ਖੋਲੀ ਗਈ ਹੈ ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਜਾਇਆ ਕਦਮ ਦਿੱਤੇਗਾ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ ਸੀਲ ਕੀਤਾ ਜਾਵੇ ਨਹੀਂ ਇਹ ਜੋ ਕੋਈ ਸੀਲ ਕਰਨ ਦਾ ਕੋਈ ਪ੍ਰਬੰਧ ਨਹੀਂ ਹੈਗਾ ਅ ਇਹ ਅਜਿਹੇ ਕੇਸਾਂ ਦੇ ਵਿੱਚ ਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਤੀ ਹੈ ਸਰ ਕੁਝ ਸਪੈਸ਼ਲ ਕੋਈ ਸਬਸਟੈਂਸ ਮਿਲੇਗਾ ਜਿਵੇਂ ਬਲੂ ਬੋਲ ਤੁਸੀਂ ਦੱਸਿਆ ਕੋਈ ਸਪੈਸ਼ਲ ਸਬਸਟੈਂਸ ਮਿਲੇ ਜਿਹੜਾ ਮਾਤਰਾ ਤੋਂ ਬਾਅਦ ਨੋ